ਜ਼ਮਾਨਾ। ਸਾਈਂ ਜੀ, ਧਿਆਨ ਦੇਣਾ ਜੀ। ਸਾਈਂ ਜੀ ਕਹਿੰਦੇ ਕਿ ਕਮਲਾ ਕਮਲਾ ਕਹਿ, ਕਈ ਵਾਰੀ ਆਪਾਂ ਬੰਦੇ ਨੂੰ ਅੰਡਰ ਐਸਟੀਮੇਟ ਕਰ ਦਈਦਾ ਕਿ ਇਹ ਕਮਲਾ ਹੀ ਹੈ, ਇਹਨੂੰ ਕਿਆ ਪਤਾ ਗੱਲ ਦਾ, ਇਹਨੂੰ ਦੁਨੀਆਦਾਰੀ ਦਾ ਕਿਆ ਪਤਾ। ਕਿ ਕਮਲਾ ਕਮਲਾ ਕਹਿ ਜਿਹਦੇ ਤੇ ਹੱਸੀ ਜਾਂਦੇ ਹੋ, ਕਮਲਾ ਕਮਲਾ ਕਹਿ ਜਿਹਦੇ ਤੇ ਹੱਸੀ ਜਾਂਦੇ ਹੋ, ਕੀ ਪਤਾ ਉਹ ਕਮਲਾ ਦੁਨੀਆ ਉੱਤੇ ਛਾ ਜਾਵੇ। ਕਮਲਾ ਕਮਲਾ ਕਹਿ ਜਿਹਦੇ ਤੇ ਹੱਸੀ ਜਾਂਦੇ ਹੋ, ਕੀ ਪਤਾ ਉਹ ਕਮਲਾ ਦੁਨੀਆ ਉੱਤੇ ਛਾ ਜਾਵੇ। ਜਿਸ ਰਾਜ ਮਿਸਤਰੀ ਨੂੰ ਕਾਂਡੀ ਵੀ ਫੜਨੀ ਨਹੀਂ ਆਉਂਦੀ, ਕੀ ਪਤਾ ਕਿ ਉਹੀ ਤਾਜ ਮਹਿਲ ਬਣਾ ਜਾਵੇ। ਖੋਟਾ ਸਿੱਕਾ ਕਹਿ ਕੇ ਸਿੱਕੇ ਨੂੰ ਦਰਕਾਰੋ ਨਾ, ਕੀ ਪਤਾ ਖੋਟਾ ਸਿੱਕਾ ਕਿਤੇ ਕੰਮ ਹੀ ਆ ਜਾਵੇ। ਬੱਚਾ ਕਹਿ ਬੱਚੇ ਦੀ ਗੱਲ ਕਰਨੀ ਇਗਨੋਰ ਨਹੀਂ, ਕੀ ਪਤਾ ਬੱਚਾ ਲੱਖਾਂ ਦੀ ਗੱਲ ਸਮਝਾ ਜਾਵੇ। ਕਿਸੇ ਦੇ ਡਿੱਗੇ ਤੇ ਹੱਸਣਾ ਬਹੁਤੀ ਹੀ ਮਾੜੀ ਗੱਲ ਹੈ। ਕਈ ਵਾਰੀ ਆਪਾਂ ਹੱਸ ਪੈਂਦੇ ਆ। ਕਿਸੇ ਦੇ ਡਿੱਗੇ ਤੇ ਹੱਸਣਾ ਬਹੁਤੀ ਹੀ ਮਾੜੀ ਗੱਲ ਹੈ, ਕੀ ਪਤਾ ਕਿ ਟੋਇਆ ਤੁਹਾਡੇ ਮੂਹਰੇ ਆ ਜਾਵੇ। ਚੁਸਤ ਚਲਾਕ ਨਾ ਸਮਝੋ ਆਪਣੇ ਆਪ ਨੂੰ ਬਹੁਤਾ ਬਈ, ਕੀ ਪਤਾ ਕੋਈ ਗੱਲੀਂ ਬਾਤੀਂ ਤੁਹਾਨੂੰ ਹੀ ਖਾ ਜਾਵੇ। ਚੱਲਦੀ ਬੱਸ 'ਚ ਕੰਡਕਟਰ ਨਾਲ ਕਦੇ ਵੀ ਬਹਿਸੋ ਨਾ, ਕੀ ਪਤਾ ਉਹ ਕਮਲਾ ਰਸਤੇ ਵਿੱਚ ਹੀ ਲਾਹ ਜਾਵੇ। ਗੱਲਾਂ ਨੇ ਦੱਸੀਆਂ ਅਮਰਦੀਪ ਨੇ ਭਾਵੇਂ ਸਾਰਿਆਂ ਨੂੰ, ਕੀ ਪਤਾ ਕੋਈ ਇੱਕ ਹੀ ਗੱਲ ਕੋਈ ਦਿਲ ਤੇ ਲਾ ਜਾਵੇ, ਸਾਡੇ ਵਰਗਾ ਵੀ ਕੋਈ ਪੁੰਨ ਕਮਾ ਜਾਵੇ। ਕਿਉਂਕਿ ਜਿਹੜੀਆਂ ਗੱਲਾਂ ਨੇ ਉਹ ਬੰਦੇ ਦੀ ਜ਼ਿੰਦਗੀ ਤਬਦੀਲ ਕਰ ਦਿੰਦੀਆਂ ਨੇ।